ਕਿ ਛਪਾਰ ਦਾ ਮੇਲਾ ਕਦੋਂ ਆ ਤੇ ਕਿਹੜੇ ਦੋ ਵਾਰੀ ਛਪਾਰ ਦਾ ਮੇਲਾ ਲੱਗਦਾ ਹੁੰਦਾ ਵਾ। ਜਿਹੜਾ ਛਪਾਰ ਦਾ ਮੇਲਾ ਵਾ, ਇਹ ਵਾਲਾ ਮੇਲਾ ਵਾ, ਇਹ ਛੇ ਦਿਨ ਤੱਕ ਰਹਿੰਦਾ ਵਾ ਮੇਲਾ। ਜਿਹੜਾ ਸਤੰਬਰ ਮੰਥ ਦੇ ਵਿੱਚ ਮੇਲਾ ਹੁੰਦਾ, ਸਭ ਤੋਂ ਵੱਡਾ ਮੇਲਾ ਹੁੰਦਾ। ਅੱਗੇ ਜਦੋਂ ਅਸੀਂ ਆ ਦੇਖੋ, ਇੱਥੋਂ ਦੀ ਤੇਲ ਪਾ ਕੇ ਉੱਥੋਂ ਦੀ ਸਿੱਧਾ ਜਾਂਦਾ ਪੈਪ ਰਾਹੀਂ ਉੱਥੇ ਜੋਤ ਦੇ ਵਿੱਚ, ਅੰਦਰ ਜਾਣ ਦੀ ਵੀ ਨਹੀਂ ਜ਼ਰੂਰਤ ਹੈਗੀ। ਬਹੁਤ ਸੋਹਣਾ ਹਨਾ ਸਿਸਟਮ ਕੀਤਾ ਹੋਇਆ ਵਾ। ਆ ਦੇਖੋ ਬਾਬਾ ਜੀ ਦੇ ਦਰਸ਼ਨ ਬਹੁਤ, ਔਰ ਸ਼ੀਸ਼ਾ ਕਰਕੇ ਨਾ ਇੱਥੋਂ ਦੀ। ਆਹ ਲਓ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਇੱਥੇ ਮੱਥਾ ਟੇਕਣ ਆਉਂਦੇ ਹੁੰਦੇ ਸੀਗੇ ਨਾ ਸਹਿਜ, ਇੱਥੇ ਜਾਲੀ ਲੱਗੀ ਕਰਕੇ ਸਾਰਾ ਪੈਸਿਆਂ ਦਾ ਹੀ ਭਰਿਆ ਹੁੰਦਾ ਸੀ, ਦਸ ਦਸ ਦੇ ਨੋਟਾਂ ਦਾ, ਪੰਜ ਪੰਜ ਦੇ ਨੋਟਾਂ ਦਾ। ਮੈਂ ਵਿਪਨ ਫਰੈਂਡਸ ਨਾ ਸਵਾਗਤ ਕਰਦਾ ਤੁਹਾਡੇ ਆਪਣੇ ਚੈਨਲ Vip jassowal ਤੋਂ। ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਇਆ ਵਾਂ ਛਪਾਰ ਦੇ ਮੇਲੇ ਵਾਲੀ। ਜਿੱਦਾਂ ਤੁਸੀਂ ਮੇਰੀ ਪਿਛਲੀ ਛਪਾਰ ਦੇ ਮੇਲੇ ਵਾਲੀ ਵੀਡੀਓ ਦੇਖੀ ਆ, ਉਮੀਦ ਹੈ ਕਿ ਤੁਸੀਂ ਮੇਰੀ ਇਸ ਵੀਡੀਓ ਨੂੰ ਵੀ ਓਨਾ ਹੀ ਪਿਆਰ ਦੇਵੋਗੇ। ਅੱਜ ਤੁਹਾਨੂੰ ਮੈਂ ਇਹ ਦੱਸੂੰਗਾ ਕਿ ਛਪਾਰ ਦਾ ਮੇਲਾ ਕਦੋਂ ਆ। ਪਿਛਲੀ ਵੀਡੀਓ ਵਿੱਚ ਵੀ ਕਮੈਂਟ ਆਏ ਸੀਗੇ, ਸਾਰੇ ਜਾਣੇ ਪੁੱਛਦੇ ਸੀਗੇ ਕਿ ਛਪਾਰ ਦਾ ਮੇਲਾ ਕਦੋਂ ਆ ਤੇ ਕਿਹੜੇ ਦੋ ਵਾਰੀ ਛਪਾਰ ਦਾ ਮੇਲਾ ਲੱਗਦਾ ਹੁੰਦਾ ਵਾ। ਜਿਹੜਾ ਛਪਾਰ ਦਾ ਮੇਲਾ ਵਾ ਪੰਜ ਸਤੰਬਰ ਤੋਂ ਸਟਾਰਟ ਹੋ ਜਾਣਾ ਵਾ, ਇਹ ਦਸ ਸਤੰਬਰ ਤੱਕ ਚੱਲੂਗਾ। ਜਿਹੜਾ ਇਹ ਵਾਲਾ ਮੇਲਾ ਵਾ, ਇਹ ਛੇ ਦਿਨ ਤੱਕ ਰਹਿੰਦਾ ਵਾ ਮੇਲਾ। ਜਿਹੜਾ ਸਤੰਬਰ ਮੰਥ ਦੇ ਵਿੱਚ ਮੇਲਾ ਹੁੰਦਾ, ਸਭ ਤੋਂ ਵੱਡਾ ਮੇਲਾ ਹੁੰਦਾ। ਅੱਗੇ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਉਦੋਂ ਕਹਿੰਦੇ ਹੁੰਦੇ ਸੀਗੇ ਬੰਦਿਆਂ ਦਾ ਮੇਲਾ ਤੇ ਬੁੜੀਆਂ ਦਾ ਮੇਲਾ। ਅੱਜ ਕੱਲ੍ਹ ਇਦਾਂ ਦਾ ਕੁਛ ਨਹੀਂ ਰਿਹਾ ਹੈਗਾ, ਨਾ ਕੋਈ ਬੰਦਿਆਂ ਦਾ ਮੇਲਾ, ਨਾ ਕੋਈ ਬੁੜੀਆਂ ਦਾ ਮੇਲਾ। ਅੱਜ ਕੱਲ੍ਹ ਸਾਰਾ ਇਕੱਠਾ ਮੇਲਾ ਹੋ ਗਿਆ, ਇਹ ਵੀ ਬਹੁਤ ਵਧੀਆ ਵਾ। ਅੱਗੇ ਲੇਕਿਨ ਜਿਵੇਂ ਬੁੜੀਆਂ ਦਾ ਮੇਲਾ ਹੁੰਦਾ ਸੀਗਾ ਤਾਂ ਬੁੜੀਆਂ ਹੀ ਜ਼ਿਆਦਾ ਹੁੰਦੀਆਂ ਸੀ, ਜੇ ਬੰਦਿਆਂ ਦਾ ਮੇਲਾ ਹੁੰਦਾ ਸੀਗਾ ਤਾਂ ਬੰਦੇ ਹੀ ਜ਼ਿਆਦਾ ਹੁੰਦੇ ਸੀਗੇ। ਅੱਗੇ ਬਹੁਤ ਕਹਿੰਦੇ ਹੁੰਦੇ ਸੀਗੇ। ਇਸ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਲੱਗਦਾ ਹੁੰਦਾ ਇੱਥੇ ਛਪਾਰ ਦਾ ਮੇਲਾ। ਤੁਹਾਨੂੰ ਛਪਾਰ ਦਾ ਮੇਲਾ ਇਸ ਤੋਂ ਬਾਅਦ ਵੀ ਹੋਊਗਾ। ਜਿਹੜਾ ਇਸ ਤੋਂ ਬਾਅਦ ਹੋਊਗਾ, ਉਹ ਹੋਊਗਾ ਸ਼ਾਇਦ ਇੱਕੀ ਦਿਨਾਂ ਬਾਅਦ, ਉਹ ਵੀ ਮੈਂ ਤੁਹਾਨੂੰ ਕਨਫਰਮ ਕਰਕੇ ਵੀ ਦੱਸ ਦੂੰਗਾ। ਆਹ ਵੱਡਾ ਮੇਲਾ ਹੋਊਗਾ, ਇਸ ਤੋਂ ਬਾਅਦ ਹੋਊਗਾ ਛੋਟਾ ਮੇਲਾ, ਜਿਹੜਾ ਦੁਸਹਿਰੇ ਤੋਂ ਤਿੰਨ ਜਾਂ ਚਾਰ, ਤਿੰਨ ਜਾਂ ਪੰਜ ਦਿਨ ਬਾਅਦ ਮੇਲਾ ਲੱਗਦਾ ਹੁੰਦਾ, ਉਹਦੇ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਦਊਂਗਾ। ਹੁਣ ਛਪਾਰ ਦੇ ਮੇਲੇ ਦੇ ਵਿੱਚ ਬਾਹਰ ਹਨਾ ਬੜੇ ਝੂਲੇ, ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਸਾਰਾ ਤੁਹਾਨੂੰ ਬਾਹਰ ਜਾ ਕੇ ਦਿਖਾਉਣਾ ਵਾ ਕਿ ਜਿਹੜਾ ਛਪਾਰ ਦੇ ਮੇਲੇ ਵਿੱਚ ਕੀ ਕੀ ਤਿਆਰੀਆਂ ਚੱਲ ਰਹੀਆਂ ਨੇ। ਹੁਣ ਇੱਥੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਵਾ, ਇੱਥੇ ਪਿੱਛੇ ਬਿਲਡਿੰਗ ਵੀ ਹਨਾ, ਰੂਮ ਵਗੈਰਾ ਵੀ ਬਹੁਤ ਬਣ ਗਏ। ਉਧਰਲੀ ਸਾਈਡ ਸਹਿਜ ਦਿਖਾਈ। ਆ ਦੇਖੋ ਹਨਾ, ਅੱਗੇ ਨਾਲੋਂ ਬਹੁਤ ਵਧੀਆ ਬਹੁਤ ਵਧੀਆ ਹਨਾ ਬਿਲਡਿੰਗ ਵੀ ਬਣ ਗਈ। ਉਹ ਦੇਖੋ, ਬਹੁਤ ਵਧੀਆ ਇੱਧਰ ਲੰਗਰ ਹਾਲ ਲੱਗਿਆ ਹੁੰਦਾ ਵਾ। ਛਪਾਰ ਦੇ ਮੇਲੇ ਦੇ ਵਿੱਚ ਆਉਣਾ ਕਿੱਦਾਂ ਵਾ, ਇਹਦੇ ਬਾਰੇ ਤਕਰੀਬਨ ਮੈਂ ਕਹਿੰਦਾ ਨੜਿਨਵੇਂ ਪਰਸੈਂਟ ਤਾਂ ਉਹ ਲੋਕ ਨੇ ਜਿਨ੍ਹਾਂ ਨੂੰ ਸਾਰਾ ਕੁਝ ਪਤਾ।
ਤਕਰੀਬਨ ਸਭ ਨੂੰ ਪਤਾ ਵਾ ਕਿ ਹਨਾ ਇੱਥੇ ਪਹੁੰਚਣਾ ਕਿੱਦਾਂ ਵਾ, ਬਟ ਮੈਂ ਫਿਰ ਵੀ ਰਸਤੇ ਦੇ ਵਿੱਚ ਆਉਣ ਦੀ ਵੀ ਮੈਂ ਇੱਕ ਵੀਡੀਓ ਪਾਉਂਗਾ ਕੱਲ੍ਹ ਨੂੰ ਛੇ ਵਜੇ, ਸਾਰਾ ਰਸਤੇ ਦਾ ਬਲੌਗ ਵੀ ਬਣਾਉਂਗਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕੱਲ੍ਹ ਨੂੰ ਮੈਂ ਰਸਤੇ ਆਉਣ ਵਾਲਾ ਵੀ ਬਲੌਗ ਬਣਾਉਂਗਾ। ਤੁਹਾਨੂੰ ਇੱਧਰਲੀ ਸਾਈਡ ਹੈ ਨਾ ਬਾਬਾ ਜੀ ਦੇ ਦਰਸ਼ਨ ਵੀ ਕਰਾਉਣਾ ਵਾ। ਆਹ ਦੇਖੋ, ਹੁਣ ਤਾਂ ਇੱਥੇ ਸ਼ੀਸ਼ਾ ਲੱਗ ਗਿਆ। ਜਦੋਂ ਅਸੀਂ ਛੋਟੇ ਹੁੰਦੇ ਇੱਥੇ ਆਉਂਦੇ ਹੁੰਦੇ ਸੀਗੇ ਨਾ, ਉਦੋਂ ਇੱਥੇ ਜਾਲੀ ਲੱਗੀ ਹੁੰਦੀ ਸੀਗੀ। ਜਾਲੀ ਦੇ ਵਿੱਚ ਦੀ ਹਨਾ ਪੈਸਿਆਂ ਦਾ ਮੱਥਾ ਟੇਕਦੇ ਹੁੰਦੇ ਸੀਗੇ। ਉਸ ਟਾਈਮ ਜਦੋਂ ਮੇਲਾ ਹੁੰਦਾ ਸੀਗਾ ਸਤੰਬਰ ਮੰਥ ਦੇ ਵਿੱਚ, ਜਾਲੀ ਲੱਗੀ ਕਰਕੇ ਪੂਰਾ ਪੈਸਿਆਂ ਦਾ ਭਰਿਆ ਹੁੰਦਾ ਸੀਗਾ, ਉਹ ਵੀ ਬਹੁਤ ਵਧੀਆ ਹੁੰਦਾ ਸੀਗਾ। ਹੁਣ ਤਾਂ ਅੱਗੇ ਨਾਲੋਂ ਵੀ ਇਹ ਮੇਲਾ ਜ਼ਿਆਦਾ ਭਰਨ ਲੱਗ ਗਿਆ। ਇੱਥੇ ਸਾਰੇ ਮਿੱਟੀ ਕੱਢ ਕੇ ਫਿਰ ਚੌਂਕੀ ਭਰ ਕੇ ਜਾਂਦੇ ਹੁੰਦੇ ਆ। ਬਟ ਹਨਾ ਮੇਲੇ ਦੇ ਵਿੱਚ ਤਾਂ ਇੰਨਾ ਜ਼ਿਆਦਾ ਰਸ਼ ਹੁੰਦਾ ਵਾ ਕਿ ਹਨਾ ਜਦੋਂ ਚੌਂਕੀ ਭਰਦੇ ਆ ਉਦੋਂ ਵੀ ਬੈਠਣ ਨੂੰ ਵੀ ਜਗ੍ਹਾ ਨਹੀਂ ਆਉਂਦੀ ਹੈਗੀ। ਬਹੁਤ ਦੂਰ ਦੂਰ ਤੋਂ ਸੰਗਤ ਆਉਂਦੀ ਹੁੰਦੀ ਆ। ਫਰੈਂਡਸ ਹਨਾ ਮੈਂ ਬਾਹਰ ਕੀ ਕੁਝ ਤਿਆਰੀਆਂ ਚੱਲ ਰਹੀਆਂ ਨੇ ਉਹਦਾ ਵੀ ਬਲੌਗ ਬਣਾਇਆ ਹੋਇਆ ਵਾ। ਵੀਡੀਓ ਦੇ ਲਾਸਟ ਦੇ ਉੱਪਰ ਲਿੰਕ ਆਊਗਾ। ਜਿਹੜੇ ਬਾਹਰ ਝੂਲੇ ਵਗੈਰਾ ਲਾਉਂਦੇ ਨੇ, ਮੈਂ ਉਹਦੀ ਵੀ ਡਿਟੇਲ ਪੂਰੀ ਦਿਖਾਈ ਹੋਈ ਆ। ਤੁਸੀਂ ਵੀਡੀਓ ਦੇ ਲਾਸਟ ਤੇ ਲਿੰਕ ਦੇ ਉੱਪਰ ਕਲਿੱਕ ਕਰਕੇ ਛਪਾਰ ਦੇ ਮੇਲੇ ਦੀ ਦੂਜੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਕਰੋ ਇੱਥੇ ਬਾਬਾ ਜੀ ਦੇ ਦਰਸ਼ਨ। ਇੱਥੇ ਤੇਲ ਦਾ ਸਿਸਟਮ ਦੇਖਿਆ ਸੀਗਾ, ਬਹੁਤ ਸੋਹਣਾ ਸੀਗਾ। ਬਾਹਰੋਂ ਖੜ ਕੇ ਹੀ ਤੇਲ ਅੰਦਰ ਪਾ ਸਕਦੇ ਆ, ਉਹ ਦਿਖਾਉਣਾ ਤੁਹਾਨੂੰ।
ਆ ਦੇਖੋ, ਇੱਥੋਂ ਦੀ ਤੇਲ ਪਾ ਕੇ ਉੱਥੋਂ ਦੀ ਸਿੱਧਾ ਜਾਂਦਾ ਪੈਪ ਰਾਹੀਂ ਉੱਥੇ ਜੋਤ ਦੇ ਵਿੱਚ, ਅੰਦਰ ਜਾਣ ਦੀ ਵੀ ਨਹੀਂ ਜ਼ਰੂਰਤ ਹੈਗੀ। ਬਹੁਤ ਸੋਹਣਾ ਹਨਾ ਸਿਸਟਮ ਕੀਤਾ ਹੋਇਆ ਵਾ। ਆ ਦੇਖੋ ਬਾਬਾ ਜੀ ਦੇ ਦਰਸ਼ਨ ਬਹੁਤ, ਉਹ ਸ਼ੀਸ਼ਾ ਕਰਕੇ ਨਾ ਇੱਥੋਂ ਦੀ। ਉਹ ਲਓ, ਫੋਨ ਨਾ ਅੰਦਰ ਸਿੱਟ ਦੀ। ਆ ਦੇਖੋ, ਆ ਸ਼ਿਵ ਜੀ ਗਿਆ। ਇੱਧਰ ਦੇਖੋ, ਇੱਧਰ ਧੂਣਾ ਲੱਗਿਆ ਹੋਇਆ ਵਾ।
ਆ ਦੇਖੋ ਨਾ ਚੰਡੋਲ ਵਗੈਰਾ ਲੱਗਣੀਆਂ ਸ਼ੁਰੂ ਹੋ ਗਈਆਂ। ਇਹਦੀ ਵੀ ਮੈਂ ਵੀਡੀਓ ਬਣਾਈ ਹੋਈ ਆ। ਆ ਉੱਪਰ ਵੀਡੀਓ ਦਾ ਲਿੰਕ ਆਉਂਦਾ ਵਾ, ਉੱਥੇ ਛਪਾਰ ਦੇ ਮੇਲੇ ਤੇ ਕੀ ਕੁਝ ਤਿਆਰੀਆਂ ਚੱਲ ਰਹੀਆਂ ਨੇ ਇਹਦੀ ਪੂਰੀ ਵੀਡੀਓ ਬਣਾਈ ਹੋਈ ਹੈ। ਇਹਦੇ ਤੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਜਲਦੀ ਛਪਾਰ ਦੇ ਮੇਲੇ ਦੀਆਂ ਹੋਰ ਵੀਡੀਓ ਲੈ ਕੇ ਆਉਂਗਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।